ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇੱਕ ਵੱਡੀ ਗਲਤੀ ਕਰ ਲਈ ਸ਼੍ਰੋਮਣੀ ਅਕਾਲੀ ਦਲ ਨੇ, ਬਾਦਲ ਸਾਹਿਬ ਨੇ, ਜਦੋਂ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਹਟਾਤਾ, ਬਾਹਰ ਕੱਢਤਾ। ਇਹ ਸਭ ਨੂੰ ਪਤਾ ਹੈ ਵੀ ਸ਼੍ਰੋਮਣੀ ਕਮੇਟੀ ਨੇ ਜਾਂਚ ਕਮੇਟੀ ਬਣਾਈ, ਇਹ ਉਹ, ਇਹ ਸਾਰਿਆਂ ਨੂੰ ਪਤਾ ਹੈ। ਕੌਮ ਨੂੰ ਇਹ ਸਾਰੀ ਗੱਲ ਦਾ ਪਤਾ ਹੈ ਗਿਆਨੀ ਹਰਪ੍ਰੀਤ ਸਿੰਘ ਨੂੰ ਕਿਉਂ ਬਾਹਰ ਦਾ ਰਸਤਾ ਦਿਖਾਇਆ ਗਿਆ, ਕਿਉਂ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ। ਇਸੇ ਕਰਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਹਮਦਰਦੀ ਉਹਨਾਂ ਨਾਲ ਹੈ। ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਉਹਨਾਂ ਦਾ ਉਹ ਗਰੁੱਪ ਤਾਂ ਇਹਨਾਂ ਨੂੰ ਜਿਹੜਾ ਹੈ ਇਸ ਦਾ ਵਿਰੋਧ ਕਰੂਗਾ ਜਾਂ ਸਮਝੋ ਵੀ ਇਸ ਫੈਸਲੇ ਦਾ ਸਵਾਗਤ ਕਰੂਗਾ, ਜਿਵੇਂ ਵਿਰਸਾ ਸਿੰਘ ਵਲਟੋਹਾ ਨੇ ਕੀਤਾ ਜਾਂ ਪਰਮਜੀਤ ਸਿੰਘ ਸਰਨਾ ਨੇ ਕੀਤਾ। ਅਦਰਵਾਈਜ਼ ਕਾਫੀ ਵੱਡੀ ਗਿਣਤੀ 'ਚ ਲੋਕ ਤੇ ਸੰਸਥਾਵਾਂ, ਸਿੱਖ ਸੰਸਥਾਵਾਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਨੇ। ਮੈਂ ਤਾਂ ਇਹ ਕਹਿੰਦਾ ਗਲਤੀ ਕੀ ਕੀਤੀ, ਇਹ ਤਾਂ ਚਲੋ ਹੋ ਗਿਆ ਕਿ ਗਲਤੀ ਇਹ ਕੀਤੀ ਵੀ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਸੀ ਕਿ ਜੇ ਮੈਨੂੰ ਕੱਢਿਆ ਨਾ, ਜਦੋਂ ਮੈਂ ਬੋਲਣ ਲੱਗਿਆ ਤਾਂ ਵੱਡੀ ਗਰਦ ਉੱਠਣੀ ਸ਼ੁਰੂ ਹੋ ਗਈ। ਕੱਲ੍ਹ ਜੋ ਕੁਛ ਫਰੀਦਕੋਟ 'ਚ ਕਿਹਾ, ਉਹਦਾ ਕੋਈ ਜਵਾਬ ਨਹੀਂ। ਗਿਆਨੀ ਹਰਪ੍ਰੀਤ ਸਿੰਘ ਕਥਾਵਾਚਕ ਹੈ, ਪੜ੍ਹਿਆ ਲਿਖਿਆ, PhD ਸਾਡੀ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਤੇ ਸਿਆਣਾ। ਤਾਂ ਹੁਣ ਜਿਹਨੂੰ ਗੁਰਬਾਣੀ ਦੀ ਸਮਝ ਹੈ, ਗੁਰਬਾਣੀ, ਇਤਿਹਾਸ, ਮਿਥਿਹਾਸ ਜਿਸ ਨੂੰ ਪਤਾ ਹੋਵੇ, ਉਸ ਹਵਾਲੇ ਨਾਲ ਜਦੋਂ ਗੱਲ ਕਰਦੇ ਨੇ ਤੇ ਇਹਨਾਂ ਕੋਲ ਕਿਹੜਾ ਬੰਦਾ ਹੈ? ਇਹਨਾਂ ਕੋਲ ਤਾਂ ਦਲਜੀਤ ਸਿੰਘ ਚੀਮੇ ਵਰਗੇ ਨੇ ਜਿਹੜੇ ਇੱਧਰਲੇ ਉੱਧਰਲੇ ਗੱਲਾਂ ਕਰਦੇ ਨੇ। ਉਹ ਕਾਟ ਕਿੱਥੋਂ ਲਿਆਉਣਗੇ ਗਿਆਨੀ ਹਰਪ੍ਰੀਤ ਸਿੰਘ ਦੀ? ਇਹ ਵੀਡੀਓ ਦੇ ਵਿੱਚ ਕਿ ਫਰੀਦਕੋਟ ਉਹਨਾਂ ਨੇ ਕੀ ਕਿਹਾ ਤੇ ਉਹਦਾ ਕੀ ਅਸਰ ਪੈਣਾ ਆਉਣ ਵਾਲੇ ਟਾਈਮ 'ਚ, ਇਹ ਇਸ ਵੀਡੀਓ 'ਚ ਆਪਾਂ ਗੱਲ ਕਰਨੀ ਹੈ। ਤੇ ਇਸ ਤੋਂ ਪਹਿਲਾਂ ਕਿ ਮੈਂ ਗੱਲ ਸ਼ੁਰੂ ਕਰਾਂ, ਇੱਕ ਵਾਰ ਫੇਰ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਸੋ ਪਹਿਲਾਂ ਤਾਂ ਆਪਾਂ ਹੁਣ ਗੱਲ ਕਰੀਏ ਕੀ ਹੋਇਆ ਫਰੀਦਕੋਟ, ਫਿਰ ਆਪਾਂ ਇਹਦਾ ਐਨਾਲਿਸਿਸ ਕਰਨਾ। ਫਰੀਦਕੋਟ ਸਿੱਖ ਸਟੂਡੈਂਟ ਫੈਡਰੇਸ਼ਨ ਨੇ ਫੰਕਸ਼ਨ ਕੀਤਾ ਸੀ, ਉੱਥੇ ਗਿਆਨੀ ਹਰਪ੍ਰੀਤ ਸਿੰਘ ਬੋਲੇ, ਉਹ ਬੜਾ ਤਿੱਖਾ ਬੋਲੇ, ਬਾਈ ਨੇਮ, ਨਾਂ ਲੈ ਕੇ ਬੋਲੇ। ਤੇ ਉਹਨਾਂ ਨੇ ਜਿਸ ਤਰੀਕੇ ਨਾਲ ਕਿਹਾ, ਸੱਚਮੁੱਚ ਹੀ ਮੈਂ ਜਿਹੜੀ ਗੱਲ ਸ਼ੁਰੂ 'ਚ ਕਹੀ ਸੀ ਕਿ ਨਹੀਂ ਘਾਟ ਹੈਗੀ ਸ਼੍ਰੋਮਣੀ ਅਕਾਲੀ ਦਲ ਬਾਦਲ ਕੋਲ ਇਸ ਤਰ੍ਹਾਂ ਦੇ ਬੁਲਾਰੇ ਦੀ, ਕਿਉਂਕਿ ਬੋਲਣ ਲਈ ਨਾ ਜਦੋਂ ਤੁਸੀਂ ਬੋਲਦੇ ਹੋ, ਮੈਂ ਜਿਹੜੀ ਮੇਰੀ ਕਿਤਾਬ ਆ ਉਹਦੇ 'ਚ ਮੈਂ ਜ਼ਿਕਰ ਕੀਤਾ ਹੋਇਆ ਕਿ ਵਧੀਆ ਬੁਲਾਰਾ ਕਿਵੇਂ ਬਣਨਾ। ਉਹਦੇ 'ਚ ਮੈਂ 3C ਦਾ ਜ਼ਿਕਰ ਕੀਤਾ। 3C ਕਿਹੜੇ ਕਿਹੜੇ ਹੁੰਦੇ ਨੇ? ਉਹਨਾਂ 'ਚ ਹੁੰਦਾ ਕੰਟੈਂਟ, Confidence and communication. ਜਿਹੜਾ ਪਹਿਲਾ ਬਹੁਤ ਇੰਪੋਰਟੈਂਟ ਉਹ ਕੰਟੈਂਟ ਹੈ। ਤੁਹਾਡੇ ਕੋਲ ਸਮੱਗਰੀ ਚਾਹੀਦੀ ਹੁੰਦੀ ਹੈ। ਤੁਸੀਂ ਕਿਸੇ ਵੀ ਗੱਲ ਨੂੰ ਜੇ ਤੁਹਾਡੇ ਕੋਲ ਸਮੱਗਰੀ ਹੈ ਨਾ, ਕੰਟੈਂਟ ਹੈ, ਫਿਰ ਤੁਹਾਡੇ 'ਚ ਕੌਨਫੀਡੈਂਸ ਆ ਜਾਂਦਾ ਹੈ। ਤੇ ਫਿਰ ਜਦੋਂ ਕੌਨਫੀਡੈਂਸ ਆਉਂਦਾ ਹੈ ਨਾ, ਫਿਰ ਤੁਸੀਂ ਵਧੀਆ ਕਮਿਊਨੀਕੇਟਰ ਬਣ ਜਾਂਦੇ ਹੋ। ਤੋ ਇਹਦੇ ਕੋਲ ਕੰਟੈਂਟ ਹੈ ਗਿਆਨੀ ਹਰਪ੍ਰੀਤ ਸਿੰਘ ਕੋਲ। ਕੰਟੈਂਟ ਵੀ ਕਿੱਥੋਂ? ਗੁਰਬਾਣੀ ਦੇ ਹਵਾਲੇ ਨਾਲ। ਕੰਟੈਂਟ ਕਿੱਥੋਂ? ਮਿਥਿਹਾਸ ਦੇ, ਇਤਿਹਾਸ ਦੇ ਹਵਾਲੇ ਦਿੰਦੇ ਨੇ। ਹੁਣ ਜਿਹੜੀ ਗੱਲ ਫਰੀਦਕੋਟ ਕੀਤੀ, ਜਿਹਦਾ ਮੈਂ ਜ਼ਿਕਰ ਵਿਸ਼ੇਸ਼ ਤੌਰ ਤੇ ਕਰਨਾ, ਉਹ ਹੈ ਕਿ ਜਿੱਥੋਂ ਹੁਣ ਗੱਲ ਚੱਲ ਪਈ ਹੈ, ਯਾਨੀ ਇੱਕ ਸ਼ਬਦ ਜਿਹੜਾ ਹੈ ਉਹ ਹੁਣ ਚੱਲ ਪਿਆ, ਮੀਡੀਆ ਦਾ ਯੁੱਗ ਹੈ, ਮੀਡੀਆ ਰਾਹੀਂ ਚੱਲ ਪਿਆ ਕਿ ਸ਼੍ਰੋਮਣੀ ਅਕਾਲੀ ਦਲ ਨਹੀਂ ਹੈ, ਇਹ ਸ਼੍ਰੋਮਣੀ ਭਗੌੜਾ ਦਲ ਹੈ, ਅਕਾਲ ਤਖਤ ਤੋਂ ਭਗੌੜਾ ਹੈ। ਹੁਣ ਲੋਕ ਇੱਕ ਦੂਜੇ ਨੂੰ ਭਗੌੜਾ ਦਲ ਕਹਿਣ ਲੱਗ ਗਏ, ਇਹ ਕਿਹੜਾ, ਇਹ ਭਗੌੜੇ ਦਲ ਵਾਲੇ ਨੇ। ਇੱਕ ਸ਼ਬਦ ਇਹ ਹੁੰਦਾ ਹੈ ਜਦੋਂ ਤੁਸੀਂ ਜ਼ੋਰਦਾਰ ਢੰਗ ਨਾਲ ਪਿੱਛੇ ਦਲੀਲ ਦੇ ਕੇ ਗੱਲ ਕਰਦੇ ਹੋ। ਹੁਣ ਕੀ ਦਲੀਲ ਦਿੱਤੀ? ਕਹਿੰਦੇ ਅਨੰਦਪੁਰ ਸਾਹਿਬ ਦੀ ਗੱਲ ਹੈ ਜੀ, ਗੁਰੂ ਗੋਬਿੰਦ ਸਿੰਘ ਕਿਲ੍ਹੇ 'ਚ ਸੀ ਤੇ ਪਹਾੜੀ ਰਾਜੇ ਤੇ ਮੁਗਲਾਂ ਨੇ ਕਿਲ੍ਹੇ ਦਾ ਦਰਵਾਜ਼ਾ ਤੋੜਨਾ ਸੀ। ਉਹਨਾਂ ਨੇ ਇੱਕ ਹਾਥੀ ਨੂੰ ਸ਼ਰਾਬ ਪਿਲਾਈ, ਉਹਦੇ ਮੱਥੇ ਤੇ ਤਵੀਆਂ ਬੰਨ੍ਹੀਆਂ, 7 ਤਵੀਆਂ, ਤੇ ਪਿੱਛੋਂ ਉਹਨਾਂ ਨੇ ਆਰਾਂ ਲਾਈਆਂ ਪੂਛ ਚੱਕ ਕੇ ਕਿ ਭੱਜ ਜਾ ਹੁਣ ਤੂੰ। ਪਿੱਛੋਂ ਪਿੱਛੋਂ ਲਾਉਂਦੇ ਸੀ ਕਿ ਤੋੜ ਦਰਵਾਜ਼ਾ। ਤੇ ਉੱਥੇ ਫਿਰ ਗੁਰੂ ਦੀ ਜਿਹੜੀ ਹੈ ਲੈ ਕੇ ਆਸ਼ੀਰਵਾਦ ਭਾਈ ਬਚਿੱਤਰ ਸਿੰਘ ਆਏ ਤੇ ਉਹਨਾਂ ਨੇ ਮਾਰੀ ਨਾਗਣੀ ਤੇ ਉਹ ਸਾਰਾ ਕੁਛ, ਸਾਰੇ ਤਵੀਆਂ ਤੋੜਤੀਆਂ। ਹੁਣ ਇਹ ਇਤਿਹਾਸਕ ਹਵਾਲਾ ਹੈ। ਹੁਣ ਉਹਨੂੰ ਕਿਵੇਂ ਸਿਆਸਤ ਨਾਲ ਜੋੜਿਆ ਇਹ ਗਿਆਨੀ ਹਰਪ੍ਰੀਤ ਸਿੰਘ ਨੇ, ਇਹ ਬੜਾ ਇੰਟਰਸਟਿੰਗ ਹੈ। ਇਹ ਕਹਿੰਦੇ ਸਾਡਾ ਜਿਹੜਾ ਪ੍ਰਧਾਨ ਹੈ ਸਾਬਕਾ ਸੁਖਬੀਰ ਸਿੰਘ ਬਾਦਲ, ਉਹਦੇ ਮੱਥੇ ਤੇ ਵੀ ਕਹਿੰਦੇ ਬੜੀਆਂ ਤਵੀਆਂ ਬੰਨ੍ਹਤੀਆਂ। ਤੇ ਫਿਰ ਤਵੀਆਂ ਦਾ ਜ਼ਿਕਰ ਕਰਦੇ ਨੇ, ਕਿਹੜੀ ਕਿਹੜੀ ਤਵੀ ਬੰਨ੍ਹੀ? ਕਹਿੰਦੇ ਜੀ ਤਵੀ ਬੰਨ੍ਹੀ ਕਿ ਤੁਸੀਂ ਗ੍ਰੇਟ ਹੋ, ਤੁਹਾਡੇ ਵਰਗਾ ਕੋਈ ਨਹੀਂ, ਪਰਵਾਹ ਨਾ ਕਰੋ, ਯਾਨੀ ਚਾਪਲੂਸੀ ਦਾ ਹੱਦ ਹੁੰਦੀ ਹੈ, ਤੁਸੀਂ ਗ੍ਰੇਟ ਹੋ ਜੀ। ਫਿਰ ਕਹਿੰਦੇ ਦੂਜਾ ਉਹਨਾਂ ਨੂੰ ਕਿਹਾ ਕੀ ਆਪਾਂ ਨੂੰ ਕਾਹਦਾ ਫਿਕਰ ਹੈ, ਜਥੇਦਾਰ ਆਪਾਂ ਕਾਬੂ ਕਰ ਲਏ। ਹੁਣ ਇਹ ਵੀ ਆਪਣੇ ਆਪ 'ਚ ਸੰਕੇਤ ਹੈ, ਜਥੇਦਾਰ ਕਾਬੂ ਕਰ ਲਿਆ। ਕੀ ਹੈ, ਕੀ ਕਹਿਣਾ ਚਾਹੁੰਦੇ ਨੇ ਗਿਆਨੀ ਹਰਪ੍ਰੀਤ ਸਿੰਘ? ਇਹ ਕਹਿੰਦੇ ਦੂਜੀ ਤਵੀ, ਤੀਜੀ ਤਵੀ ਕਹਿੰਦੇ ਕਿਉਂ ਡਰਦੇ ਆ ਜੀ ਆਪਾਂ, ਸ਼੍ਰੋਮਣੀ ਕਮੇਟੀ ਤੇ ਤਾਂ ਆਪਣਾ ਕਬਜ਼ਾ। ਤੀਜੀ ਤਵੀ ਕਹਿੰਦੇ ਇਹ ਬੰਨ੍ਹ ਲਈ। ਫਿਰ ਚੌਥੀ, ਉਹ ਕਹਿੰਦੇ ਆਪਣੇ ਕੋਲ ਇੰਨਾ ਪੈਸਾ ਹੈ, ਆਪਾਂ ਨੂੰ ਕਾਹਦਾ ਡਰ ਹੈ।
ਸੁਖਬੀਰ ਸਿੰਘ ਬਾਦਲ ਨੂੰ ਇਹ ਕਿਹਾ, ਪੈਸਾ ਤਾਂ ਬਹੁਤ ਹੈ, ਉਹ ਤਾਂ ਸਭ ਤੋਂ ਅਮੀਰ ਸਿੱਖ ਬਣਨਾ ਚਾਹੁੰਦਾ ਦੁਨੀਆ ਦਾ। ਤੇ ਫਿਰ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ, ਇੱਕ ਤਵੀ ਇਹ ਬੰਨ੍ਹ ਲਈ ਪੰਜਵੀਂ ਕਿ IT wing ਆਪਣੇ ਕੋਲ ਹੈ, ਜਿਹੜਾ ਟ੍ਰੇਨਡ ਕਰਤਾ ਗਾਲਾਂ ਗੂਲਾਂ ਕੱਢਣ, ਲੋਕਾਂ ਨੂੰ ਬਦਨਾਮ ਕਰਨ, ਕਿਉਂਕਿ ਜਿਹੜਾ ਸਾਧੂ ਵਾਲਾ ਕੇਸ ਹੋਇਆ ਸੀ ਹਰਪ੍ਰੀਤ ਤੇ, ਉਹ IT wing 'ਚ ਹੀ ਤਾਂ ਬਦਨਾਮੀ ਸ਼ੁਰੂ ਹੋਈ ਸੀ, ਉਹਨੇ ਤਾਂ ਸ਼ੁਰੂ ਕੀਤਾ ਸੀ ਕੰਮ। ਫਿਰ ਇਹ ਕਹਿੰਦੇ ਆਪਣੇ ਕੋਲ ਚਾਪਲੂਸ ਬਹੁਤ ਨੇ ਬਾਦਲ ਸਾਹਿਬ, ਇਹ ਇੱਕ ਹੋਰ ਤਵੀ ਬੰਨ੍ਹਤੀ। ਫਿਰ ਕਹਿੰਦੇ ਵੀ ਦੇਖੋ, ਅਬ ਚੋਣ ਨਿਸ਼ਾਨ ਤਾਂ ਆਪਣੇ ਕੋਲ ਹੈ, ਆਪਾਂ ਨੂੰ ਕਾਹਦਾ ਡਰ ਹੈ? ਤੇ ਫਿਰ ਕਹਿੰਦੇ ਨਸ਼ਾ ਪਿਲਾਤਾ, ਜਿਵੇਂ ਹਾਥੀ ਨੂੰ ਪਿਲਾਇਆ ਸੀ। ਕਾਹਦਾ ਨਸ਼ਾ? ਹੰਕਾਰ ਦਾ ਨਸ਼ਾ। ਤੇ ਸਾਰੀਆਂ ਤਵੀਆਂ ਸੁਖਬੀਰ ਸਿੰਘ ਬਾਦਲ ਤੇ ਬੰਨ੍ਹ ਕੇ ਉਹਨੂੰ ਛੱਡਤਾ ਵੀ ਮਾਰ ਢੁੱਡ ਅਕਾਲ ਤਖਤ ਸਾਹਿਬ ਤੇ। ਹੁਣ ਇਹ ਗੱਲ ਜਿਹੜੀ ਕਹਿ ਕੇ ਹਵਾਲੇ ਨਾਲ ਜੋੜ ਕੇ ਵੀ ਹੁਣ ਉਹ ਢੁੱਡਾਂ ਮਾਰ ਰਿਹਾ ਅਕਾਲ ਤਖਤ ਸਾਹਿਬ ਨਾਲ। ਤੇ ਜੇ ਕੋਈ ਜਦੋਂ ਭਾਈ ਬਚਿੱਤਰ ਸਿੰਘ ਆ ਗਿਆ ਤੇ ਫਿਰ ਇਹਨੂੰ ਗਿੱਚੀ ਤੱਕ ਜਾਊ ਬਾਹਰ। ਹੁਣ ਇਹ ਗੱਲ ਕਿਹੜਾ ਬਣੂਗਾ? ਉੱਥੇ ਮੈਂ ਸੁਣ ਰਿਹਾ ਸੀ ਲੈਕਚਰ, ਕਿਆ ਉੱਥੇ ਜਦੋਂ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ, ਇਹ ਸ਼੍ਰੋਮਣੀ ਅਕਾਲੀ ਦਲ ਨਹੀਂ ਹੈ, ਇਹ ਤਾਂ ਸ਼੍ਰੋਮਣੀ ਭਗੌੜਾ ਦਲ ਹੈ। ਜੈਕਾਰੇ ਤੇ ਜੈਕਾਰੇ ਛੱਡ ਰਹੇ ਸੀ। ਜਦੋਂ ਕੋਈ ਚੀਜ਼ ਨੂੰ ਇਹ ਕੌਮ ਦੇ ਵਿੱਚ ਇਹ ਸਾਡੇ ਪਰੰਪਰਾ ਹੈ, ਜੇ ਤੁਸੀਂ ਐਕਸੈਪਟ ਕਰਦੇ ਹੋ, ਮੰਨਦੇ ਹੋ, ਪ੍ਰਵਾਨ ਕਰਦੇ ਹੋ, ਤਾਂ ਜੈਕਾਰਾ ਛੱਡਦੇ ਹੋ। ਇੱਥੇ ਤਾਂ ਬਹੁਤ ਸਾਰੇ ਜੈਕਾਰੇ ਛੱਡੇ, ਲੋਕਾਂ ਨੇ ਪ੍ਰਵਾਨ ਕਰ ਲਿਆ ਵੀ ਹਾਂ, ਇਹ ਭਗੌੜੇ ਨੇ। ਹੁਣ ਇਸ ਦਾ ਕੀ ਜਵਾਬ ਹੋਊਗਾ ਅਕਾਲੀ ਦਲ ਕੋਲ, ਜਦੋਂ ਇਹੋ ਜਿਹੀਆਂ ਗੱਲਾਂ ਹਰ ਰੋਜ਼ ਹੋਣਗੀਆਂ? ਜਦੋਂ ਇਹ ਕਿਹਾ ਜਾਊ, ਫਿਰ ਇਕੱਲਾ ਇੱਥੇ ਨਹੀਂ, ਫਿਰ ਉਹਨਾਂ ਨੇ ਜਿਹੜੇ ਦੱਸਣੇ ਸ਼ੁਰੂ ਕਰਤੇ ਸਿੱਖ ਜਿਹੜੇ ਕਿੱਸੇ ਕਿ ਮੈਨੂੰ ਆ ਕੇ ਗਿਆਨੀ ਰਘਬੀਰ ਸਿੰਘ ਕਹਿੰਦੇ ਵੀ ਕੀ ਕਰੀਏ ਹੁਣ ਆਪਾਂ, 2 ਦਸੰਬਰ ਨੂੰ ਮੀਟਿੰਗ ਤਾਂ ਬੁਲਾ ਲਈ, ਕਿਵੇਂ ਆਪਾਂ ਕੰਮ ਕਰਾਂਗੇ ਜੇ ਉਹ ਨਾ ਮੰਨੇ? ਕਹਿੰਦੇ ਉਹ ਬੜੇ ਫਿਕਰਮੰਦ ਸੀ। ਕਹਿੰਦੇ ਮੈਂ ਕਿਹਾ ਪਹਿਲਾਂ ਤਾਂ ਪ੍ਰਸ਼ਾਦਾ ਛਕਾਓ। ਕਹਿੰਦੇ ਫਿਰ ਪ੍ਰਸ਼ਾਦਾ ਛਕ ਕੇ ਉਹਨਾਂ ਦੇ ਘਰ ਹੀ ਬੈਠੇ ਸੀ। ਫਿਰ ਅਸੀਂ ਕਿਹਾ ਵੀ ਚਲੋ ਆਪਾਂ ਹੁਣ ਚੱਲੀਏ, ਸੱਚਖੰਡ ਮੱਥਾ ਟੇਕੀਏ। ਮੱਥਾ ਟੇਕਿਆ, ਫਿਰ ਅਕਾਲ ਤਖਤ ਸਾਹਿਬ ਤੇ ਆ ਕੇ ਪੰਜ ਬਾਣੀਆਂ ਦਾ ਪਾਠ ਕੀਤਾ ਤੇ ਕਹਿੰਦੇ ਫਿਰ ਅਰਦਾਸ ਕੀਤੀ, ਫਿਰ ਬੈਠ ਗਏ। ਉਹ ਕਹਿੰਦੇ ਹੁਣ ਕੁਛ ਆਇਆ, ਕਹਿੰਦੇ ਹੁਣ ਤਾਂ ਗੱਲ ਹੀ ਬਣ ਗਈ, ਹੁਣ ਆਪਾਂ ਥੋੜ੍ਹੀ ਕਰਨਾ ਹੈ, ਹੁਣ ਤਾਂ ਆਪਾਂ ਗੁਰੂ ਦੇ ਨੂੰ ਕਹਿ ਤਾ, ਗੁਰੂ ਕਰੂਗਾ। ਉਹ ਕਹਿੰਦਾ ਜੇ ਨਾ ਮੰਨੇ, ਉਹ ਕਹਿੰਦਾ ਫਿਰ ਉਹ ਗੁਰੂ ਦੇਖੂਗਾ। ਕਹਿੰਦਾ ਜੀ ਇਹ ਤਾਂ ਗੁਰੂ ਨੇ ਕਰਾਇਆ ਜਿਹੜੇ ਮੰਨੇ ਨੇ, ਮਤਲਬ ਉਹਨਾਂ ਨੇ ਫਿਰ ਗੁਰੂ ਨਾਲ ਜੋੜਤਾ। ਜੀ ਇਹ ਜਿਹੜੀ ਕਨਵਿੰਸਿੰਗ ਪਾਵਰ ਆ, ਇਹ ਆਉਣ ਵਾਲੇ ਟਾਈਮ ਸੱਚ ਝੂਠ ਦੇ ਨਹੀਂ ਮੈਂ ਕੋਈ ਨਿਰਣਾ ਕਰਨਾ। ਮੈਂ ਕਹਿਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਹੁਣ ਤਿੱਖੇ ਹਮਲੇ ਸ਼ੁਰੂ ਹੋਏ ਨੇ, ਇਹਦਾ ਜਵਾਬ ਕਿਵੇਂ ਦੇਣਗੇ? ਕਿਉਂਕਿ ਸੱਤ ਮੈਂਬਰੀ ਕਮੇਟੀ, ਹੁਣ ਸੱਤ ਮੈਂਬਰੀ ਕਮੇਟੀ ਤੇ ਵੀ ਬੋਲੇ, ਕਹਿੰਦੇ ਸੱਤ ਮੈਂਬਰੀ ਕਮੇਟੀ ਨੇ ਕਰਨੀ ਸੀ ਭਰਤੀ, ਅਸੀਂ ਤਾਂ ਇਹ ਕਿਹਾ ਸੀ, ਤੇ ਸੱਤ ਮੈਂਬਰੀ ਕਮੇਟੀ ਤੇ ਭਰਤੀ ਤਾਂ ਹਾਲੇ ਤੱਕ ਨਹੀਂ ਹੋਈ, ਇਹ ਤਾਂ ਆਪ ਹੀ ਕਰੀ ਜਾਂਦੇ ਨੇ। ਇਹ ਫਿਰ ਅਕਾਲ ਤਖਤ ਦਾ ਹੁਕਮ ਇੱਥੇ ਮੰਨਿਆ? ਜਾਣੀ ਜਦੋਂ ਇੱਕ ਜਥੇਦਾਰ ਇਸ ਕਿਸਮ ਦੇ ਜਿਹੜੇ ਬਿਆਨ ਦੇਊਗਾ ਕਿ ਇਹ ਤਾਂ ਭਗੌੜੇ ਹੋ ਗਏ ਅਕਾਲ ਤਖਤ ਤੋਂ, ਤੇ ਫਿਰ ਅਸਰ ਪਊਗਾ। ਫਿਰ ਭਾਈ ਬਚਿੱਤਰ ਸਿੰਘ ਕੌਣ ਬਣੂ, ਉਹ ਦੇਖਣ ਵਾਲੀ ਗੱਲ ਹੈ। ਕੀ ਕੋਈ ਨਵਾਂ ਅਕਾਲੀ ਦਲ ਬਣੂ? ਜਦੋਂ ਇਸ ਤਰ੍ਹਾਂ ਹੁੰਦਾ, ਕੁਛ ਨਾ ਕੁਛ ਤਾਂ ਨਵਾਂ ਬਣਦਾ ਹੈ। ਆਪਾਂ ਪਹਿਲਾਂ ਵੀ ਦੇਖਿਆ। ਤੋ ਇਹ ਸਭ ਪਹਿਲਾਂ ਵੀ ਆਪਾਂ ਜਦੋਂ ਅਕਾਲ ਤਖਤ ਤੋਂ ਭਗੌੜੇ ਹੋਏ ਸੀ ਨਾ, ਜਦੋਂ ਪ੍ਰੋਫੈਸਰ ਮਨਜੀਤ ਸਿੰਘ ਸੀ ਕਾਰਜਕਾਰੀ ਜਥੇਦਾਰ, ਏਕੇ ਦੀ ਗੱਲ ਚੱਲੀ ਸੀ, ਇਕੱਲੇ ਇਹੀ ਨਹੀਂ ਆਏ ਸੀ, ਇਕੱਲੇ ਬਾਦਲ ਸਾਹਿਬ ਨਹੀਂ ਆਏ ਸੀ, ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣਿਆ ਸੀ। ਤੇ ਹੁਣ ਇਹ ਦੁਬਾਰਾ ਜਦੋਂ ਉਹ ਪੂਰੀ ਲਿਸਟ ਆ ਜੂਗੀ। ਮੈਨੂੰ ਇੱਕ ਬੰਦਾ ਕਹਿ ਰਿਹਾ ਸੀ, ਕਹਿੰਦਾ ਮੈਨੂੰ ਦੱਸੋ, ਮੈਂ ਇੱਕ ਲਿਸਟ ਤਿਆਰ ਕਰ ਰਿਹਾ ਕਿ ਕਦੋਂ ਕਦੋਂ ਇਹ ਅਕਾਲ ਤਖਤ ਸਾਹਿਬ ਤੋਂ ਇਹਨਾਂ ਨੇ ਭਗੌੜੇ ਹੋਏ ਜਾਂ ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਿਆ, ਖਾਸ ਤੌਰ ਤੇ ਬਾਦਲ ਜਿਹੜੇ ਧੜੇ ਨੇ, ਬਾਦਲ ਜਦੋਂ ਦੇ ਪ੍ਰਧਾਨ ਬਣੇ ਨੇ। ਤਾਂ ਮੈਂ ਕਿਹਾ ਭਾਈ ਮੈਨੂੰ ਤਾਂ ਇੰਨਾ ਕੁ ਪਤਾ ਹੈ ਵੀ ਆਹ ਮਨਜੀਤ ਸਿੰਘ ਵਾਲੀ ਗੱਲ ਦੱਸੀ ਹੈ, ਜਾਂ ਮੈਂ ਕਿਹਾ ਮੈਂ ਕਿਉਂਕਿ ਮੀਡੀਆ ਦਾ ਬੰਦਾ ਹਾਂ, ਤੇ ਗਿਆਨੀ ਹਰਪ੍ਰੀਤ ਸਿੰਘ ਜਦੋਂ ਕਾਰਜਕਾਰੀ ਜਥੇਦਾਰ ਸੀ, ਉਦੋਂ ਇਹਨਾਂ ਨੇ ਹੁਕਮ ਦਿੱਤਾ ਸੀ ਕਿ ਤੁਸੀਂ ਆਪਦਾ ਚੈਨਲ ਚਲਾਓ ਸ਼੍ਰੋਮਣੀ ਕਮੇਟੀ, ਉਹ ਹੁਕਮ ਨਹੀਂ ਮੰਨਿਆ ਸ਼੍ਰੋਮਣੀ ਕਮੇਟੀ, ਹਾਲੇ ਤੱਕ ਨਹੀਂ ਮੰਨਿਆ। ਤੇ ਆਹ ਹੁਣ ਇਹਨਾਂ ਨੇ ਕਿਹਾ ਸੀ ਕਿ ਜਿਹੜੀਆਂ ਦੋ ਚਿੱਠੀਆਂ ਜਨਤਕ ਕਰੋ, ਜਿਹਦੇ 'ਚ ਮਾਫੀ ਮੰਗੀ ਜਾਂ ਜਿਹਦੇ 'ਚ ਮਾਫੀ ਲਿਖੀ ਗਈ, ਉਹ ਜਨਤਕ ਕਰੋ, ਉਹ ਨਹੀਂ ਇਹਨਾਂ ਨੇ ਹਾਲੇ ਤੱਕ ਕੀਤੀਆਂ। ਤੇ ਫਿਰ ਇਹਨਾਂ ਨੇ ਕਿਹਾ ਸੀ 3 ਦਿਨਾਂ ਦੇ ਅੰਦਰ ਦੱਸੋ ਅਸਤੀਫੇ ਪ੍ਰਵਾਨ ਕਰਕੇ, ਉਹ ਨਹੀਂ ਕੀਤੇ ਸੀ। ਵਿਰਸਾ ਸਿੰਘ ਵਲਟੋਹਾ ਨੂੰ ਕਿਹਾ ਸੀ 10 ਸਾਲ ਹੀ ਕੱਢੋ, ਉਹ ਨਹੀਂ ਕੱਢਿਆ, ਉਹਦਾ ਅਸਤੀਫਾ ਪ੍ਰਵਾਨ ਕਰ ਲਿਆ। ਤੇ ਉਸ ਤੋਂ ਬਾਅਦ ਆ ਸੱਤ ਮੈਂਬਰੀ ਕਮੇਟੀ ਦਾ ਤਾਂ ਮੇਨ ਮੁੱਦਾ ਹੀ ਮੇਨ ਬਣ ਗਿਆ ਕਿ ਉਹਦੀ ਗੱਲ ਨਹੀਂ ਸੁਣ ਰਹੇ। ਮੈਂ ਕਿਹਾ ਉਹਨਾਂ ਦੀ ਥੋੜ੍ਹੀ ਲਿਸਟ, ਉਹ ਕਹਿੰਦਾ ਨਹੀਂ ਮੈਂ ਤਾਂ ਸ਼ੁਰੂ ਤੋਂ ਲੱਭ ਰਿਹਾ ਜਦੋਂ ਤੋਂ। ਮੈਂ ਚਲੋ ਲੱਭੋ। ਹੁਣ ਗੱਲ ਜੇ ਸ਼ੁਰੂ ਹੋ ਗਈ, ਇਹਦਾ ਮਤਲਬ ਲੋਕ ਇਹ ਸਿੱਧ ਕਰਨ ਲੱਗੇ ਨੇ ਕਿ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਇਹਨਾਂ ਨੇ ਕਿਹਾ ਕਿ ਸ਼੍ਰੋਮਣੀ ਭਗੌੜਾ ਦਲ, ਤੇ ਇਹਦਾ ਜਿਹੜਾ ਹੈ ਅਕਾਲ ਤਖਤ ਸਾਹਿਬ ਨੂੰ ਮੱਥਾ ਲਾਈ ਬੈਠਾ ਹੈ। ਤੇ ਹਾਲ ਤਾਂ ਪਹਿਲਾਂ ਹੀ ਇਸ ਤਰ੍ਹਾਂ ਦਾ ਹੋਇਆ ਪਿਆ, ਤੇ ਫਿਰ ਅੱਗੇ ਜਾ ਕੇ ਬਣੂ ਕੀ? ਕਿਉਂਕਿ ਜਦੋਂ ਅਕਾਲ ਤਖਤ ਦੇ ਜਥੇਦਾਰਾਂ ਨੂੰ ਸਮੇਤ ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬਾਨ ਨੂੰ ਆਪਣੇ ਘਰ ਬੁਲਾ ਕੇ ਮਾਫੀ ਦਵਾਈ, ਉਹ ਨਹੀਂ ਲੋਕਾਂ ਨੇ ਮਾਫ ਕੀਤਾ, ਤੇ ਹੁਣ ਜਦੋਂ ਅਕਾਲ ਤਖਤ ਤੋਂ ਭਗੌੜੇ ਹੋ ਗਏ, ਕਿਵੇਂ ਮਾਫ ਕਰਨਗੇ? ਮੈਂ ਤਾਂ ਕਹਿਣਾ ਕਿ ਗਿਆਨੀ ਹਰਪ੍ਰੀਤ ਸਿੰਘ ਨਾਲ ਇਹਨਾਂ ਨੇ ਬਾਹਰ ਕੱਢ ਕੇ ਕੋਈ ਚੰਗੀ ਗੱਲ ਤਾਂ ਕੀਤੀ ਨਹੀਂ, ਲੇਕਿਨ ਉਹਦਾ ਨੁਕਸਾਨ ਵੀ ਵੱਡੇ ਪੱਧਰ ਤੇ ਪਾਰਟੀ ਨੂੰ ਹੋਊ, ਇਹ ਸਮਝ ਲੈਣਾ ਚਾਹੀਦਾ। ਕਿੰਨਾ ਕੁ ਹੋਊਗਾ ਉਹ ਤਾਂ ਸਮਾਂ ਦੱਸੂਗਾ, ਲੇਕਿਨ ਹਾਲ ਦੀ ਘੜੀ ਸਥਿਤੀ ਜਿਹੜੀ ਹੈ ਇਸ ਪਾਸੇ ਨੂੰ ਜ਼ਰੂਰ ਵਧ ਰਹੀ ਹੈ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।